ਨੱਕ ਤੋਂ ਨਾਭੀ ਤੱਕ ਜਿਨ੍ਹਾਂ ਦਾ ਸਾਹ ਜਾਂਦਾ ਆ, ਉਹਨਾਂ ਦੇ ਨਾਭੀ ਦੇ ਵਿੱਚ ਊਰਜਾ ਕ੍ਰੀਏਟ ਹੁੰਦੀ ਆ। ਉਸੇ ਊਰਜਾ ਦਾ ਆਪਾਂ ਇਸਤੇਮਾਲ ਹਰ ਪਾਸੇ ਕਰਦੇ ਆ। ਹੁਣ ਵਾਹਿਗੁਰੂ ਗੁਰੂ ਮੰਤਰ ਜਪਣ ਦੇ ਨਾਲ ਨੱਕ ਦੇ ਵਿੱਚੋਂ ਜਿਹੜਾ ਸਾਹ ਜਾਂਦਾ ਆ, ਉਹ ਨਾਭੀ ਤੱਕ ਜਾਂਦਾ। ਜਪਣ ਦਾ ਤਰੀਕਾ ਸਹੀ ਹੋਣਾ ਚਾਹੀਦਾ। ਜਪਦੇ ਸਾਰ ਹੀ ਸੁਆਸ ਧੁਰ ਤੱਕ ਜਾਂਦਾ। ਜਦੋਂ ਲਗਾਤਾਰ ਇਸ ਤਰੀਕੇ ਅਭਿਆਸ ਕਰਦੇ ਆ, ਫਿਰ ਊਰਜਾ ਉੱਥੇ ਉਸ ਮੰਡਲ ਦੇ ਵਿੱਚ ਕ੍ਰੀਏਟ ਹੋਣੀ ਸ਼ੁਰੂ ਹੁੰਦੀ। ਸਾਡਾ ਜੀਵਨ ਇਹਨਾਂ ਸੁਆਸਾਂ ਦੇ ਸਿਰ ਤੇ ਟਿਕਿਆ ਆ ਤੇ ਲੰਬਾ ਸੁਆਸ ਸਾਨੂੰ ਗਹਿਰੇ ਧਿਆਨ ਦੇ ਵਿੱਚ ਬਹੁਤ ਜਲਦੀ ਲੈ ਕੇ ਜਾਂਦਾ। ਕਹਿਣ ਦਾ ਭਾਵ ਮਨ ਦਾ ਸਹਿਜ ਜਲਦੀ ਬਣ ਜਾਂਦਾ ਤੇ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ। ਹੁਣ ਜਪਣਾ ਕਿਵੇਂ ਆ ਕਿ ਸਾਡਾ ਸੁਆਸ ਨਾਸਕਾ ਤੋਂ ਹੋ ਕੇ ਪੂਰਾ ਇਹ ਨਾਭੀ ਤੱਕ ਜਾਵੇ। ਵਾਹਿਗੁਰੂ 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 ਵਾਹਿਗੁਰੂ। ਹੁਣ ਜੇ ਤਾਂ ਅਸੀਂ ਆਪਣੀ ਆਵਾਜ਼ ਨੂੰ ਸੁਣਾਂਗੇ ਤਾਂ ਹੀ ਸਾਡਾ ਧਿਆਨ ਅੰਤਰਗਤ ਜਾਵੇਗਾ। ਜੇ ਸਿਰਫ ਆਪਾਂ ਰਸਨਾ ਤੱਕ ਹੀ ਸੀਮਿਤ ਰੱਖਿਆ ਕਿ ਰਸਨਾ ਬੋਲੀ ਜਾਵੇ, ਅਸੀਂ ਆਪਣੇ ਹੋਰ ਵਿਚਾਰ ਲੈਣੇ ਆ ਤਾਂ ਲਈ ਜਾਈਏ, ਫਿਰ ਉਹ ਗੱਲ ਨਹੀਂ ਬਣਦੀ। ਫਿਰ ਸਾਡਾ ਜਦ ਧਿਆਨ ਹੀ ਅੰਦਰ ਨਹੀਂ ਗਿਆ ਤਾਂ ਅਸੀਂ ਕਿਵੇਂ ਧਿਆਨ ਦੇ ਵਿੱਚ ਬੈਠਾਂਗੇ? ਧਿਆਨ ਤਾਂ ਸਾਡਾ ਬਾਹਰ ਵਿਚਾਰਾਂ ਵਿੱਚ ਆ। ਇਸ ਕਰਕੇ ਵਾਹਿਗੁਰੂ ਆਪਣੀ ਹੀ ਆਵਾਜ਼ ਨੂੰ ਸੁਣਨਾ ਬੜਾ ਜ਼ਰੂਰੀ ਹੈ। ਜੋ ਜੀਵ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖ ਕੇ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦਾ ਹੈ, ਉਹੀ ਅੰਤਰਗਤ ਧਿਆਨ ਦੇ ਵਿੱਚ ਉਤਰਦਾ ਹੈ। ਉਸ ਨੂੰ ਹੀ ਉੱਥੇ ਉਹ ਊਰਜਾ ਮਹਿਸੂਸ ਹੁੰਦੀ ਹੈ, ਆਪਣੇ ਜੀਵਨ ਦੇ ਵਿੱਚ ਬਦਲਾਅ ਮਹਿਸੂਸ ਹੁੰਦਾ ਆ, ਅਨਹਦ ਵਾਜੇ ਜਿਹੜੇ ਆ ਉਹ ਵੀ ਸੁਣਾਈ ਦਿੰਦੇ ਆ। ਤੇ ਇਸੇ ਤਰ੍ਹਾਂ ਹੀ ਜਪਦੇ ਜਪਦੇ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ। ਤਰੀਕਾ ਇਹੀ ਹੈ ਜੇ ਆਪਣੇ ਧਿਆਨ ਨੂੰ ਗਹਿਰਾਈ ਤੱਕ ਲੈ ਕੇ ਜਾਣਾ। ਪਹਿਲਾਂ ਜਿਹੜਾ ਧਿਆਨ ਆਪਣਾ ਵਾਹਿਗੁਰੂ ਗੁਰੂ ਮੰਤਰ ਦੀ ਧੁਨ ਦੇ ਵਿੱਚ ਸੀ, ਉਹ ਫਿਰ ਅੰਤਰਗਤ ਹੀ ਸੁੰਨ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਂਦਾ। ਜਿਹੜੇ ਅੰਦਰ ਸੁੰਨ ਹੈ ਨਾ, ਉੱਥੇ ਲੱਗਣਾ ਸ਼ੁਰੂ ਹੋ ਜਾਂਦਾ। ਦੁਨੀਆ ਦੇ ਵਿੱਚ ਆਪਾਂ ਵੇਖਦੇ ਹਾਂ ਕਿੰਨੀ ਨੱਠ ਭੱਜ ਆ। ਇਸੇ ਨੱਠ ਭੱਜ ਦੇ ਕਰਕੇ ਅਸੀਂ ਸਵਾਸ ਆਪਣਾ ਪੂਰਾ ਨਹੀਂ ਲੈ ਰਹੇ। ਉਹ ਕਿਸੇ ਦਾ ਗਲੇ ਤੱਕ ਰਹਿ ਜਾਂਦਾ, ਕਿਸੇ ਦਾ ਛਾਤੀ ਤੱਕ ਰਹਿ ਜਾਂਦਾ। ਆਪਣੇ ਵਿਚਾਰ ਹੀ ਇੰਨੇ ਕ੍ਰੀਏਟ ਹੋ ਗਏ ਆ। ਹੁਣ ਅੱਜ ਕੱਲ੍ਹ ਜਿੰਨਾ ਸੋਸ਼ਲ ਮੀਡੀਆ ਆ, ਇਹ ਬਹੁਤ ਫਾਸਟ ਸਪੀਡ ਦੇ ਨਾਲ ਮਾਇਆ ਕੰਮ ਕਰ ਰਹੀ ਆ। ਜੋ ਏ ਆਈ ਸਿਸਟਮ ਜਨਰੇਟ ਫੋਟੋਆਂ ਵੀਡੀਓ ਬਣਦੀਆਂ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਤੇ ਪਾਬੰਦੀ ਲੱਗਣੀ ਸ਼ੁਰੂ ਹੋਵੇਗੀ, ਕਿਉਂਕਿ ਏ ਆਈ ਇੱਕ ਚੀਜ਼ ਜੋ ਇਹਨਾਂ ਨੇ ਬਣਾਈ ਹੋਈ ਆ, ਜੇ ਆਪਾਂ ਇਹਦਾ ਸਹੀ ਇਸਤੇਮਾਲ ਕਰਾਂਗੇ ਤਾਂ ਸਾਡੇ ਕੰਮ ਆਉਂਦੀ ਹੈ। ਜੇ ਆਪਾਂ ਇਹਦੇ ਨਾਲ ਸ਼ਰਾਰਤਾਂ ਕਰਦੇ ਹਾਂ ਤਾਂ ਦੇਖੋ ਬਹੁਤ ਜੀਵਾਂ ਦਾ ਨੁਕਸਾਨ ਹੁੰਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਪਾਬੰਦੀ ਜ਼ਰੂਰ ਲੱਗੇਗੀ। ਹੁਣ ਜਿੱਦਾਂ ਦੇ ਅਸੀਂ ਇੱਧਰ ਸੰਸਾਰ ਦੇ ਵਿੱਚ ਕੰਮ ਕਰੀ ਜਾਂਦੇ, ਸਾਡੇ ਵਿਚਾਰ ਫੁਰਨੇ, ਸਾਡੀਆਂ ਜਿਹੜੀਆਂ ਆਸ਼ਾ ਅਭਿਲਾਸ਼ਾ, ਸਾਡੇ ਵਾਸ਼ਨਾਵਾਂ ਬਹੁਤ ਜ਼ਿਆਦਾ ਤੇਜ਼ ਗਤੀ ਦੇ ਨਾਲ ਵਧੀ ਜਾਂਦੀਆਂ ਆ। ਇਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਵਾਹਿਗੁਰੂ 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 ਵਾਹਿਗੁਰੂ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਜੋ ਜੀਵ ਇਹ ਪਰਮਾਤਮਾ ਦਾ ਸਿਮਰਨ ਕਰੇਗਾ, ਗੁਰਮੰਤਰ ਨੂੰ ਦ੍ਰਿੜ ਕਰੇਗਾ, ਉਸ ਦੇ ਵਿਚਾਰਾਂ ਨੂੰ ਬਹੁਤ ਜਲਦੀ ਠੱਲ੍ਹ ਪੈ ਕੇ ਉਹ ਸੁਖੀ, ਮਤਲਬ ਜਿਹੜਾ ਪੀਸ ਆਫ ਮਾਈਂਡ ਆ, ਅਸਲ ਜੋ ਮਨ ਦੀ ਸ਼ਾਂਤੀ ਆ, ਕਹਿੰਦੇ ਨਾਮ ਜਪਣ ਦੇ ਨਾਲ, ਪਰਮਾਤਮਾ ਦੇ ਸਿਮਰਨ ਦੇ ਨਾਲ ਵਾਸ਼ਨਾਵਾਂ ਜਿੰਨੀਆਂ ਆ ਉਹ ਸਭ ਸ਼ਾਂਤ ਹੋਣਗੀਆਂ, ਮਨ ਇੱਕ ਜਗ੍ਹਾ ਟਿਕ ਕੇ ਬੈਠ ਜਾਵੇਗਾ। ਇਸ ਕਰਕੇ ਵਾਹਿਗੁਰੂ ਗੁਰਮੰਤਰ ਦਾ ਇਸ ਤਰੀਕੇ ਅਭਿਆਸ ਕਰਨ ਦੇ ਨਾਲ ਜੋ ਨਾਸਕਾ ਦੇ ਵਿੱਚੋਂ ਸਾਡੇ ਸਵਾਸ ਜਾਂਦੇ ਆ, ਉਹ ਧੁੰਨੀ ਤੱਕ ਜਾਂਦੇ ਆ, ਫਿਰ ਊਰਜਾ ਕ੍ਰੀਏਟ ਹੁੰਦੀ ਆ। ਉਸੇ ਊਰਜਾ ਦਾ ਆਪਾਂ ਦਿਨ ਭਰ ਦੇ ਵਿੱਚ ਇਸਤੇਮਾਲ ਕਰਦੇ ਆ ਤੇ ਅਧਿਆਤਮਿਕ ਤੇ ਸੰਸਾਰਿਕ ਦੋਵਾਂ ਪਾਸੇ ਲਾਹਾ ਮਿਲਦਾ ਹੈ।